ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ Bhai Amritpal Singh Mehron ਦੀ ਇੱਕ ਨਵੀਂ ਵੀਡੀਓ ਲੈ ਕੇ। ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਸਟੋਰੀ ਅਪਲੋਡ ਕਰਕੇ ਸਾਰਿਆਂ ਨੂੰ ਉਹਨਾਂ ਨਾਲ ਕੀ ਕੀ ਹੋਇਆ ਸਾਰਾ ਕੁਝ ਦੱਸਿਆ ਤੇ ਨਾਲ ਹੀ ਕਿਹੜੇ-ਕਿਹੜੇ ਇਲਜ਼ਾਮ Bhai Amritpal Singh Mehron ਤੇ ਲਗਾਏ ਗਏ, ਨਾਲ ਹੀ ਦੱਸਿਆ ਉਹੀ ਸਭ ਕੁਝ, ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਕੀ ਕਾਰਵਾਈ ਹੋਈ, ਨਾਲ ਹੀ ਇਹ ਵੀ ਦੱਸਿਆ। ਤੇ ਨਾਲ ਹੀ Bhai Amritpal Singh Mehron ਨੇ ਕਿਹਾ, ਮੈਂ ਤੇ 3 ਮਹੀਨੇ ਹੋ ਗਏ ਆਪਣੇ ਘਰ ਹੀ ਨਹੀਂ ਗਿਆ। ਨਾਲ ਹੀ Bhai Amritpal Singh Mehron ਨੇ ਕੀਤਾ ਸਾਰੇ ਬਾਬਿਆਂ ਨੂੰ ਰਿਪਲਾਈ। ਕੀ ਰਿਪਲਾਈ ਕੀਤਾ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਜੇਕਰ ਤੁਹਾਨੂੰ Bhai Amritpal Singh Mehron ਦੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ। ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਬਾਕੀ ਇੱਦਾਂ ਦੀਆਂ ਹੋਰ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ। ਬਾਕੀ ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੁੱਪ ਇਸ ਕਰਕੇ ਨਹੀਂ ਸੀਗਾ ਵੀ ਸਾਡੇ ਕੋਲੇ ਕੋਈ ਗੱਲ ਰੱਖਣ ਨੂੰ ਗੱਲ ਨਹੀਂ ਹੈ, ਜਾਂ ਸਾਡੇ ਕੋਲੇ ਪਾਉਣ ਨੂੰ ਵੀਡੀਓ ਨਹੀਂ ਹੈਗੀਆਂ ਜਾਂ ਫੋਟੋਆਂ ਨਹੀਂ ਹੈਗੀਆਂ। ਚੁੱਪ ਇਸ ਕਰਕੇ ਸੀ, ਸਾਨੂੰ ਕਈ ਇਦਾਂ ਦੇ ਸਿੰਘਾਂ ਦੇ ਵੀ ਫੋਨ ਆਏ, ਪਰਿਵਾਰਾਂ ਦੇ ਫੋਨ ਵੀ ਆਏ ਵੀ ਭਾਈ ਸਾਹਿਬ ਵੀ ਜਿਹੜੀ ਗੱਲਬਾਤ ਸੀ ਉਹ ਤੁਸੀਂ ਕੀਤੀ, ਵੀ ਇਹਨੂੰ ਆਪਾਂ ਜ਼ਿਆਦਾ ਲਮਕਾਈਏ ਨਾ, ਤੇ ਇਸ ਚੀਜ਼ ਨੂੰ ਰੋਕ ਕੇ ਜੇ ਤੁਸੀਂ ਕੋਈ ਕਾਰਵਾਈ ਕਰਨੀ ਹੋਈ ਉਹ ਤੁਸੀਂ ਕਰ ਦਿਓ, ਇਦਾਂ ਆਪਾਂ ਵਾਰ-ਵਾਰ ਇਹਨਾਂ ਨੂੰ ਨਾ ਕਰੀਏ। ਇੱਕ ਬੀਬੀ ਦੀ, ਅੰਮ੍ਰਿਤਧਾਰੀ ਬੀਬੀ ਜਿਹਦੇ ਕੇਸਕੀ ਸਜਾਈ ਹੋਈ ਆ, ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਆ ਸਾਰਿਆਂ ਪੇਜਾਂ ਤੇ ਤੇ ਪ੍ਰੈਸ ਚੈਨਲਾਂ ਤੇ। ਉਹਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਲੱਖੇ ਬਾਬੇ ਤੇ ਵੀ ਇਹਨੇ ਉੱਥੇ ਆਹ ਕੁਛ ਕੀਤਾ, ਉਹਨੇ ਮੱਛੀਆਂ ਖਾਧੀਆਂ, ਇਦਾਂ ਉਦਾਂ ਦੀਆਂ ਗੱਲਾਂ ਬਾਤਾਂ ਹੋਈਆਂ। ਤੇ ਬਕਾਇਦਾ ਬੀਬੀ ਨੇ ਮੇਰਾ ਨਾਂ ਲਿਆ ਵੀਡੀਓ ਦੇ ਵਿੱਚ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਤੱਕ ਪਹੁੰਚਦੀ ਕਰਨੀ ਚਾਹੁੰਦੀ ਵੀਡੀਓ। ਮੈਂ ਉਸ ਵੀਡੀਓ ਦੇ ਉੱਤੇ ਕੋਈ ਗੱਲਬਾਤ ਨਹੀਂ ਕੀਤੀ, ਸਿਰਫ ਵੀਡੀਓ ਪਾ ਕੇ ਜ਼ਰੂਰ ਕਿਹਾ ਸੀ ਮੇਰੇ ਤੱਕ ਪਹੁੰਚ ਗਈ, ਕਿਉਂਕਿ ਮੈਨੂੰ ਭੇਜ ਬਹੁਤ ਜਾਣੇ ਰਹੇ ਸੀ। ਮੈਂ ਕਿਹਾ ਵੀ ਪਹੁੰਚ ਗਈ ਮੇਰੇ ਤੱਕ। ਇਹਨਾਂ ਸਾਰੀਆਂ ਵੀਡੀਓ ਦੇ ਵਿੱਚ ਮੈਂ ਕੋਈ ਇਹਨਾਂ ਤੇ ਇਲਜ਼ਾਮ ਲਾਇਆ ਹੋਵੇ ਤਾਂ ਦੱਸੋ। ਮੈਂ ਉਹ ਗੱਲਾਂ ਕੀਤੀਆਂ ਜਿਹੜੀਆਂ ਵਾਪਰ ਚੁੱਕੀਆਂ ਨੇ।
ਗੱਲ ਚਰਨ ਘਾਟ ਵਾਲੇ ਮਸਲੇ ਤੋਂ ਸ਼ੁਰੂ ਹੁੰਦੀ ਆ, ਜੱਸੀ ਦੀ ਵੀਡੀਓ ਤੇ ਆ ਕੇ ਖਤਮ ਹੋ ਜਾਂਦੀ ਆ। ਫੇਰ ਕਈ ਬੱਚਿਆਂ ਨੇ ਸਾਡੇ ਤੱਕ ਪਹੁੰਚ ਕੀਤੀ। ਹੁਣ ਆਉਂਦੀ ਆ ਗੱਲਬਾਤ ਇਹਨਾਂ ਦੀ 5 ਤਰੀਕ ਵਾਲੇ ਇਕੱਠ ਤੇ, ਜਿਹੜਾ ਅੱਜ ਇਕੱਠ ਹੋਇਆ। ਹਾਲਾਂਕਿ ਅਸੀਂ ਵੀ ਉੱਥੇ ਨੇੜੇ ਤੇੜੇ ਸੀ, ਪਹਿਲਾਂ ਤਾਂ ਇਰਾਦਾ ਸੀ ਇਕੱਠ ਦੇ ਵਿੱਚ ਜਾਣ ਦਾ। ਐਡੇ ਡਰੂ ਬੰਦੇ ਨਹੀਂ ਹੈਗੇ ਅਸੀਂ ਬਾਬਿਆ ਲੱਖਿਆ, ਐਡੇ ਡਰੂ ਬੰਦਾ ਨਹੀਂ ਹੈ ਮੈਂ ਵੀ ਜਿਹੜਾ ਜੇ ਤੂੰ ਕਵੇਂ ਤੁਹਾਡੇ ਚੋਂ ਵੀ ਇੱਕ ਬਾਬੇ ਨੇ ਬੋਲਿਆ ਸੀ ਵੀ ਉਹ ਇੱਥੇ ਆ ਕੇ ਦਿਖਾਵੇ, ਇਹ ਭੁੱਲ ਜਾਓ ਤੁਸੀਂ। ਮੈਂ ਜੋ ਗੱਲ ਵੀ ਕੀਤੀ ਆ ਗਰਾਊਂਡ ਲੈਵਲ ਤੇ ਰਹਿ ਕੇ ਕੀਤੀ ਆ, ਤੇ ਮੈਨੂੰ ਮੌਤ ਮੂਤ ਦਾ ਡਰ ਨਹੀਂ ਹੈ ਕਿ ਵੀ ਜੇ ਤੁਸੀਂ ਇਹ ਸਾਧ ਸਾਰੇ ਇਕੱਠੇ ਹੋ ਕੇ ਕਹਿ ਦੋਗੇ ਵੀ ਮਹਿਰੋਂ ਵਾਲਾ ਸਾਡੇ ਸਾਹਮਣੇ ਆ ਕੇ ਟਿਕ ਨਹੀਂ ਸਕਦਾ। ਮੈਂ ਤਾਂ ਤੁਹਾਨੂੰ ਪੁੱਛਦਾ ਵੀ ਲੱਖਿਆ, ਤੂੰ ਤਾਂ ਸੁਨੇਹਾ ਬਾਬੇ ਜੋਨੀ ਰਾਹੀਂ ਇਹ ਪਹੁੰਚਦਾ ਕੀਤਾ ਸੀ ਵੀ ਮਹਿਰੋਂ ਵਾਲੇ ਨੂੰ ਕਹਦੇ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ, ਤੇ ਫਿਰ ਆਪਣੇ ਵਾਹਣ ਦੇ ਵਿੱਚ ਪੁਲਿਸ ਤੇ ਦੂਜੇ ਬਾਬੇ ਕਿਹਨੇ ਵਾੜ ਲਏ ਬਈ? ਵਾਹਣ ਇੱਕੋ ਜਿਹੇ ਹੋ ਸਕਦੇ, ਤੈਨੂੰ ਕਿਹਾ ਸੀ ਨਾ ਨਸਲ ਦਾ ਫਰਕ ਆ। ਆ ਵੇਖ ਲੈ ਵੀ ਮੈਂ ਤਾਂ ਇਕੱਲਾ ਹੀ ਸੀਗਾ, ਇਕੱਲਾ ਹੈਗਾ, ਇਕੱਲਾ ਹੀ ਰਹੂੰਗਾ, ਤੇ ਆ ਤੂੰ ਦੂਜੇ ਵਿੱਚ ਕਿਉਂ ਵਾੜ ਲਏ? ਨਾਲੇ ਪੁਲਿਸ ਵਾੜ ਲਈ ਵਿੱਚ। ਹੁਣ ਪੁਲਿਸ ਨੂੰ ਕਹਿਤਾ ਵੀ ਇਹਦੇ ਤੇ ਕਾਰਵਾਈ ਕਰੋ। ਉਹ ਵਿੱਚ ਬਾਬਾ ਬਲਵੀਰ ਸਿੰਘ ਵੀ ਬੋਲੀ ਜਾਂਦਾ, ਵੀ ਕਹੀ ਜਾਂਦਾ ਵੀ ਜਿਵੇਂ ਚੰਦੂ ਦੇ ਪਤਾ ਨਹੀਂ ਕੀ ਨਕੇਲ ਪਾ ਕੇ ਜਾਂ ਕਿਹਨੂੰ ਬੰਨ੍ਹ ਕੇ ਲਿਆਂਦਾ ਸੀ, ਅਸੀਂ ਆਪਦੀ ਕਾਰਵਾਈ ਕਰਾਂਗੇ। ਬਾਬਾ ਬਲਵੀਰ ਸਿੰਘ ਜੀ, ਆਪਣਾ ਇਹ ਮਸਲਾ ਨਹੀਂ ਹੈਗਾ, ਆਪਣਾ ਸਿਸਟਮ ਨਹੀਂ ਹੈ ਇਹ। ਜੇ ਬਹੁਤਾ ਹੀ ਇਦਾਂ ਦੀ ਕੋਈ ਗੱਲਬਾਤ ਹੈ, ਵੇਖੋ ਮੇਰਾ ਇਹਨਾਂ ਨਾਲ ਚੱਲ ਰਿਹਾ ਵਾ, ਮੈਨੂੰ ਇੱਧਰ ਹੀ ਰਹਿਣ ਦਿਓ। ਜੇ ਇਦਾਂ ਦੀ ਗੱਲਬਾਤ ਹੈ, ਤੁਸੀਂ ਵੀਡੀਓ ਪਾ ਕੇ ਨਾਨਕਸਰ ਦੇ ਤੇ ਤੁਸੀਂ ਇਹ ਗੱਲਬਾਤ ਕਹਿ ਦਿਓ ਵੀ ਪ੍ਰਸ਼ਾਸਨ ਇਸ ਚੱਕਰ ਚੋਂ ਬਾਹਰ ਹੋ ਜੇ, ਵੀ ਅਸੀਂ ਮਹਿਰੋਂ ਵਾਲੇ ਨੂੰ ਵੇਖਾਂਗੇ ਤੇ ਫਿਰ ਆਪਾਂ ਆਪਦਾ ਹੀ ਕੰਮ ਚੱਲੂ ਆਪਣਾ, ਫਿਰ ਵੇਖਾਂਗੇ ਕਿਹੜੇ ਭਾਅ ਵਿਕਦੀ ਆ। ਇਹ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਬਾਬਾ ਜੀ ਸਟੇਜਾਂ ਤੋਂ, ਵੀ ਬੰਨ੍ਹ ਕੇ ਲੈ ਜਾਂਗੇ, ਸੰਗਲਾਂ ਲਾ ਕੇ ਇੱਥੇ ਲਿਆਵਾਂਗੇ, ਇਹਨਾਂ ਤੋਂ ਮਾਫੀ ਮੰਗਾਵਾਂਗੇ। ਇਹ ਨਹੀਂ ਹੋ ਸਕਦਾ ਕਦੇ ਜ਼ਿੰਦਗੀ ਦੇ ਵਿੱਚ ਵੀ। ਮੈਥੋਂ ਜ਼ਿੰਦਗੀ 'ਚ ਗਲਤੀ ਹੋਈ, ਮੈਂ ਸੰਗਤ ਤੋਂ ਮਾਫੀ ਜ਼ਰੂਰ ਮੰਗ ਸਕਦਾ। ਤੇ ਜੇ ਤੁਸੀਂ ਕਹਦੇ ਤੁਸੀਂ ਮੈਨੂੰ ਸੰਗਲ ਨਾਲ ਬੰਨ੍ਹ ਕੇ ਲੈ ਜਾਓਗੇ ਤੇ ਨਾਨਕਸਰੀਆਂ ਦੇ ਪੈਰਾਂ 'ਚ ਸੁੱਟ ਦੋਗੇ, ਇਹ ਕੋਈ ਹੋਰ ਜਨਮ ਜਨਮ ਦੀ ਗੱਲਬਾਤ ਆਖ ਊਖਤੀ ਹੋਣੀ, ਉਹ ਵੀ ਸੁਪਨੇ ਦੇ ਵਿੱਚ ਤੁਸੀਂ, ਇਹ ਨਹੀਂ ਹੋ ਸਕਦੀ। ਮਾਰ ਸਕਦੇ ਤੁਸੀਂ ਮੈਨੂੰ, ਮਾਰ ਸਕਦੇ ਆ, ਹੋਰ ਤੁਸੀਂ ਬੰਨ੍ਹ ਕੇ ਲੈ ਜਾਓਗੇ, ਤੁਸੀਂ ਮੇਰੇ ਤੋਂ ਮਾਫੀ ਮੰਗਵਾ ਲਓਗੇ। ਤੁਸੀਂ ਤਾਂ ਮੈਨੂੰ ਇੰਚ ਇੰਚ ਕਰਕੇ ਵੱਢ ਵੀ ਦਓ ਨਾ, ਤੇ ਤਾਂ ਵੀ ਮੇਰੇ ਕਿਸੇ ਰੋਮ ਦੇ ਵਿੱਚੋਂ ਮਾਫੀ ਦੀ ਆਵਾਜ਼ ਨਹੀਂ ਆਉਣੀ ਇਹਨਾਂ ਦੇ ਪ੍ਰਤੀ। ਉਹ ਤਾਂ ਮੈਂ ਸੰਗਤ ਕਰਕੇ ਚੁੱਪ ਹੋ ਗਿਆ ਵੀ ਗੁਰੂ ਘਰਾਂ ਦੀ ਤੇ ਸਿੱਖਾਂ ਦੀ ਨਿੰਦਿਆ ਹੁੰਦੀ ਹੈ, ਵੀ ਜਦੋਂ ਅਸੀਂ ਸਿੰਘਾਂ ਨੇ, ਸਾਨੂੰ ਬੱਚਿਆਂ ਨੇ ਕਿਹਾ ਵੀ ਅਸੀਂ ਸਾਹਮਣੇ ਨਹੀਂ ਆ ਸਕਦੇ, ਤੇ ਵੈਸੇ ਧਾਰਮਿਕ ਤੌਰ ਤੇ ਤੁਹਾਨੂੰ ਦੱਸਤਾ ਵੀ ਇਹਨਾਂ ਦੇ ਉੱਥੇ ਸਥਾਨਾਂ ਤੇ ਕੁਕਰਮ ਹੋਏ ਆ ਤੇ ਇਹ ਕਸੂਰਵਾਰ ਆ ਤੇ ਇਹਨਾਂ ਤੇ ਕਾਰਵਾਈ ਕਰਨੀ ਆ ਤੇ ਉਹ ਅਸੀਂ ਕਰਾਂਗੇ ਜ਼ਰੂਰ। ਕਿੰਨੀਆਂ ਪਰਿਭਾਸ਼ਾ ਦਿੱਤੀਆਂ ਚਰਨ ਘਾਟ ਵਾਲੇ ਮਸਲੇ ਦੇ ਵਿੱਚ, ਚਾਰ ਬੀਬੀਆਂ ਸਾਹਮਣੇ ਆਈਆਂ, ਵਿਦ ਪ੍ਰੂਫ ਦਿੱਤੇ ਆ।
ਜੱਸੀ ਨੇ ਉਹ 8 ਸਾਲ ਦੇ ਬੱਚੇ ਨਾਲ ਕੁਕਰਮ ਕੀਤਾ ਵਾ ਕਮਰੇ ਦੇ ਵਿੱਚ ਵਾੜ ਕੇ, ਵਿਦ ਪ੍ਰੂਫ ਵੀਡੀਓ ਪਈ ਆ। ਫਿਰ ਕਿੰਨੇ ਬੱਚੇ ਜੱਸੀ ਵਾਲੇ ਕੇਸ 'ਚ ਸਾਹਮਣੇ ਆਏ ਆ। ਫਿਰ ਇੱਕ ਬੀਬੀ ਆ ਜਿਹੜੀ ਹੋਰ ਸਿੰਘਾਂ ਨੇ ਉੱਥੇ ਜਗਰਾਉਂ ਮੋਰਚਾ ਲਾ ਕੇ ਪਰਚਾ ਦਰਜ ਕਰਾਇਆ ਸੀ, ਉਹਨਾਂ ਦੇ ਪਰਿਵਾਰ ਦੀ ਰੈਕੀ ਕਰਵਾਈ ਆ ਤੁਸੀਂ ਨਾਨਕਸਰੀਆਂ ਨੇ ਮਾਰਨ ਵਾਸਤੇ। ਫਿਰ ਇੱਕ ਹੋਰ ਬੱਚਾ ਸਾਹਮਣੇ ਆਇਆ ਸੀ, ਇੱਕ ਬੰਦੇ ਨੇ ਸਾਨੂੰ ਤੁਹਾਡੇ ਬਾਰੇ ਗੱਲਬਾਤ ਕੀਤੀ ਤਾਂ ਤੁਹਾਡੀਆਂ ਗੱਡੀਆਂ ਸ਼ਾਮ ਨੂੰ ਉਹਨਾਂ ਦੇ ਘਰ ਮੂਹਰੇ ਖੜ ਗਈਆਂ ਸੀਗੀਆਂ ਵੀ ਆ ਭਾਲਿਆ ਨਹੀਂ ਇੱਥੇ ਹੋਣਾ ਜੇ ਮਹਿਰੋਂ ਵਾਲਿਆਂ ਨੂੰ ਕੋਈ ਗੱਲ ਦੱਸੀ। ਮੈਂ ਤਿੰਨਾਂ ਮੁਖੀਆਂ ਦਾ ਵੇਰਵਾ ਦਿੱਤਾ ਸੀ, ਤਿੰਨਾਂ ਮੁਖੀਆਂ ਤੇ ਇਲਜ਼ਾਮ ਨਹੀਂ ਸੀ ਲਾਏ, ਘਾਲੇ ਤੇ ਲਾਏ ਆ। ਘਾਲਾ ਨਸ਼ਾ ਵੇਚਦਾ ਸੀ, ਘਾਲੇ ਦੇ ਉੱਥੇ ਸਰਾਂ ਦੇ ਵਿੱਚੋਂ ਘਾਲੇ ਦਾ ਸਕਾ ਭਾਣਜਾ ਰਵੇਸ਼ ਜਿਹੜਾ ਉਹ ਫੜਿਆ ਗਿਆ ਸੀਗਾ ਰਾਣੋ ਵਾਲੇ ਸਰਪੰਚ ਦੇ ਨਾਲ। ਤੁਸੀਂ ਮੈਂ ਇਲਜ਼ਾਮ ਕਿਹਦੇ ਤੇ ਲਾਤੇ? ਮੈਂ ਤਾਂ ਤੁਹਾਡੇ ਸਿਸਟਮ ਤੇ ਲਾਏ ਆ, ਤੇ ਉਹ ਇਲਜ਼ਾਮ ਥੋੜੀ, ਉਹ ਤਾਂ ਹਕੀਕਤਾਂ ਸੱਚੀਆਂ ਵਾ। ਤੁਸੀਂ ਬੀਬੀ ਤੇ ਕਾਰਵਾਈ ਕਰਨੀ ਕਰੋ, ਉਹਨੇ ਇਲਜ਼ਾਮ ਲਾਏ, ਉਹ ਸੱਚੀ ਝੂਠੀ ਹੋਊਗੀ ਭਾਈ, ਉਹ ਜਾਣੇ ਤੁਸੀਂ ਜਾਣੇ, ਤੁਹਾਡਾ ਕੰਮ ਜਾਣੇ। ਉਹਨੇ ਤਾਂ ਮੇਰਾ ਨਾਂ ਲਿਆ, ਮੈਂ ਚਲੋ ਇਹ ਕਹਿਤਾ ਮੇਰੇ ਤੱਕ ਪਹੁੰਚ ਗਈ, ਮੈਂ ਤਾਂ ਉਹਦੇ ਬਾਰੇ ਸਵਾਲ ਹੀ ਨਹੀਂ ਖੜਾ ਕੀਤਾ ਤੁਹਾਡੇ ਕੋਲੇ ਬਾਬਾ ਜੀ। ਤੇ ਤੁਸੀਂ ਤੁਹਾਨੂੰ ਇਹ ਆ, ਹੁਣ ਸੰਗਤ ਨੂੰ ਮੈਂ ਕੁਝ ਗੱਲਾਂ ਕਹਿਣੀਆਂ। ਪੰਜਾਬ ਦੇ ਵਿੱਚ ਇਹਨਾਂ 24 ਸਾਲਾਂ ਦੇ ਵਿੱਚ ਘੱਟੋ ਘੱਟ 300 ਤੋਂ ਵੱਧ ਬੇਅਦਬੀ ਹੋ ਗਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਉਹ ਬੇਅਦਬੀ ਅੱਗਾਂ ਵੀ ਲਾਈਆਂ ਗਈਆਂ, ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਵੀ ਸਿੱਟਿਆ ਗਿਆ, ਨਾਲੀਆਂ 'ਚ ਵੀ ਸਿੱਟਿਆ ਗਿਆ, ਰੂੜੀਆਂ 'ਚ ਵੀ ਦੱਬਿਆ ਗਿਆ, ਬਲੇਟ ਮਾਰ ਕੇ ਅੰਗ ਪਾੜੇ ਗਏ, ਪੈਨ ਮਾਰ ਕੇ ਖਰਾਬ ਕੀਤੇ ਗਏ, ਗੁਰੂ ਗ੍ਰੰਥ ਸਾਹਿਬ ਨੂੰ ਲੱਤਾਂ ਮਾਰੀਆਂ ਗਈਆਂ, ਪਰ ਸੰਤ ਸਮਾਜ ਇਕੱਠਾ ਨਹੀਂ ਹੋਇਆ। ਸੰਤ ਸਮਾਜ ਨੇ ਕਾਲ ਨਹੀਂ ਕੀਤੀ ਇਕੱਠੇ ਹੋ ਜਾਓ। ਸੰਤ ਸਮਾਜ ਦੀ ਸਟੇਜ ਦਿਖਾਓ ਮੈਨੂੰ ਕਿਹੜੀ ਹੈ 24 ਸਾਲਾਂ ਦੇ ਵਿੱਚ ਇਹਨਾਂ ਦੀ ਇਹ ਸਾਰੇ ਇਕੱਠੇ ਹੋਏ ਹੋਣ। ਉਦੋਂ ਤਾਂ ਤੁਸੀਂ ਕਿਹਾ ਨਹੀਂ ਬਾਬਾ ਬਲਵੀਰ ਸਿੰਘ ਜੀ ਬੇਅਦਬੀ ਕਰਨ ਵਾਲੇ ਦੇ ਨੱਕ 'ਚ ਨਕੇਲ ਪਾ ਕੇ ਬੰਨ੍ਹ ਕੇ ਅਕਾਲ ਤਖਤ ਸਾਹਿਬ ਤੇ ਲਿਆਵਾਂਗੇ। ਤੇ ਉਹ ਜਿੰਨੀ ਕੁ ਸਾਨੂੰ ਸੂਝ ਬੂਝ ਸੀ ਆ 6-7 ਸਾਲਾਂ 'ਚ ਆਪਾਂ ਤਾਂ ਵੰਗਾਰਿਆ। ਦੱਸੋ, ਅੱਜ ਜਦੋਂ ਆ ਪਿੱਛੇ ਮਹੀਨਾ ਪਹਿਲੋਂ ਗੁਰਪੁਰਬ ਤੇ ਉਹ ਮਹਾਰਾਸ਼ਟਰ ਵਾਲੀ ਸਾਈਡ ਜਦੋਂ ਨਕਲੀ ਇੱਕ ਬੀਬੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਰੂਪ ਧਾਰਨ ਕਰਕੇ ਉਹ ਨਾਟਕ ਕਰਦੀ ਆ, ਤੇ ਗੁਰੂ ਨਾਨਕ ਨੂੰ ਦੀ ਪੂਜਾ ਕਰਨ ਵਾਲੇ ਸਾਰੇ ਨਾਨਕਸਰੀਆਂ ਨੂੰ ਤੇ ਵਿੱਚੇ ਬਾਬਾ ਜੀ ਤੁਸੀਂ, ਉਦੋਂ ਤਾਂ ਤੁਸੀਂ ਕਿਹਾ ਨਹੀਂ ਅਸੀਂ ਬੀਬੀ ਨੂੰ ਤੇ ਨਾਲ ਉਹ ਤਿਆਰ ਕਰਨ ਵਾਲਿਆਂ ਨੂੰ ਨੱਕ 'ਚ ਨਕੇਲ ਪਾ ਕੇ ਲਿਆਵਾਂਗੇ। ਉਦੋਂ ਕਿੱਥੇ ਸੀ ਸੰਤ ਸਮਾਜ ਸਾਰਾ? ਗੁਰੂ ਨਾਨਕ ਦੇਵ ਮਹਾਰਾਜ ਦੀਆਂ ਫੋਟੋ ਜਿਹੜੀਆਂ ਤੁਸੀਂ ਉੱਥੇ ਪੂਜਦੇ ਆ, ਉਹਨਾਂ ਫੋਟੋਆਂ ਦੇ ਪ੍ਰਿੰਟ ਕੱਢ ਕੇ ਸ਼ਰਾਰਤੀ ਅਨਸਰਾਂ ਵੱਲੋਂ ਟਾਇਲਟ ਵਿੱਚ ਪਾ ਕੇ ਫਲੱਸ਼ ਕਰ ਦਿੱਤੀਆਂ ਗਈਆਂ। ਉਦੋਂ ਤੁਹਾਡਾ ਸੰਤ ਸਮਾਜ ਕਿੱਥੇ ਸੀਗਾ? ਉਦੋਂ ਤਾਂ ਬਾਬਾ ਬਲਵੀਰ ਸਿੰਘ ਤੂੰ ਕਿਹਾ ਨਹੀਂ ਮੈਂ ਸੰਗਲ ਨਾਲ ਬੰਨ੍ਹ ਕੇ ਲਿਆ ਕੇ ਨਾਨਕਸਰੀਆਂ ਦੇ ਪੈਰਾਂ 'ਚ ਸੁੱਟ ਦੂੰਗਾ। 3 ਸਾਲ ਪਹਿਲੋਂ ਲੁਧਿਆਣੇ ਦਾ ਇੱਕ ਫਿਰਕੂ ਹਿੰਦੂ ਅਨਿਲ ਅਰੋੜਾ ਜਿਹਨੇ ਇਹ ਗੱਲ ਆਖੀ ਸੀ, ਸੰਗਤ ਜੀ ਧਿਆਨ ਨਾਲ ਸੁਣਿਓ, ਅਨਿਲ ਅਰੋੜੇ ਨੇ ਇਹ ਗੱਲ ਆਖੀ ਸੀ ਵੀ ਗੁਰੂ ਨਾਨਕ ਦੇਵ ਦੇ ਮਾਤਾ ਪਿਤਾ ਮਹਿਤਾ ਕਾਲੂ ਜੀ ਤੇ ਤ੍ਰਿਪਤਾ ਦੇਵੀ ਜੇ ਵਿਆਹ ਤੋਂ ਬਾਅਦ ਟਾਈਮ ਨਾਲ ਸੌਂ ਜਾਇਆ ਕਰਦੇ। ਹਜੇ ਗੱਲ ਤਾਂ ਉਹਨਾਂ ਨੇ ਹੋਰ ਆਖੀ ਸੀ, ਕਹਿਣੀ ਮੇਰਾ ਜ਼ਮੀਰ ਆਤਮਾ ਉਹ ਪ੍ਰਵਾਨ ਨਹੀਂ ਕਰ ਰਹੀ ਵੀ ਮੈਂ ਉਹ ਗੱਲ ਆਪਦੇ ਮੂੰਹੋਂ ਰਿਪੀਟ ਕਰਾਂ। ਉਹ ਕਹਿੰਦੇ ਵੀ ਜੇ ਇਹਨਾਂ ਦੇ ਸਰੀਰਕ ਸੰਬੰਧ ਨਾ ਬਣਦੇ ਤੇ ਸਿੱਖ ਪੈਦਾ ਨਹੀਂ ਸੀ ਹੋਣੇ ਸੀ। ਉਹ 50 ਕਿਲੋਮੀਟਰ ਜਗਰਾਉਂ ਤੋਂ ਲੁਧਿਆਣਾ ਪੈਂਦਾ ਗਾ ਤੇ ਕਿਸੇ ਇੱਕ ਨਾਨਕਸਰਗੇ ਦੇ ਮੂੰਹੋਂ ਜ਼ਬਾਨੋਂ ਇਹ ਗੱਲਬਾਤ ਨਿਕਲ ਗਈ ਹੋਗੀ ਵੀ ਸੰਤ ਸਮਾਜ ਇਕੱਠਾ ਕਰਕੇ ਬਲਵੀਰ ਸਿੰਘ ਨੂੰ ਸੱਦ ਕੇ ਤੇ ਅਨਿਲ ਅਰੋੜੇ ਨੂੰ ਲਿਆ ਕੇ ਨਾਨਕਸਰੀਆਂ ਦੀ ਬੁੱਕਲ 'ਚ ਸੁੱਟ ਦੂਗਾ। ਅੱਜ ਵੀ ਫਤਿਹਨਾਮਾ ਦੇ ਵਿੱਚ ਨੋਟ ਛਾਪੇ, ਪ੍ਰੈਸ ਨੋਟ ਛਪਿਆ ਵਿਆ, ਫਤਿਹਨਾਮਾ ਦੇ ਵਿੱਚ ਵੀ ਦਾਸ ਦੀ ਫੋਟੋ ਲੱਗੀ ਹੈ ਤੇ ਮੇਰਾ ਉੱਥੇ ਸਟੇਟਮੈਂਟ ਕੀ ਸੀ? ਮੈਂ ਵੰਗਾਰਿਆ ਸੀ ਗੌਰਮੈਂਟ ਤੇ ਪੁਲਿਸ ਨੂੰ ਵੀ ਜੇ ਅਨਿਲ ਅਰੋੜਾ 2-3 ਦਿਨਾਂ ਦੇ ਵਿੱਚ ਨਾ ਫੜਿਆ ਗਿਆ ਤੇ ਅਸੀਂ ਇਹਦੇ ਪਿੱਛੇ ਪਏ ਵੇ ਆ, ਜੇ ਸਾਡੇ ਹੱਥ ਆ ਗਿਆ ਤੇ ਅਨਿਲ ਅਰੋੜੇ ਨੂੰ ਮਾਰਨਾ ਨਹੀਂ, ਇਹਦੀ ਜੀਭ ਵੱਢ ਕੇ ਅਦਾਲਤ 'ਚ ਪੇਸ਼ ਹੋਵਾਂਗੇ ਵੀ ਅਸੀਂ ਸਿੱਖ ਆ ਤੇ ਸਾਡੇ ਪਹਿਲੀ ਪਾਤਸ਼ਾਹੀ ਦੇ ਵਿਰੁੱਧ ਇਹਨੇ ਆਹ ਬਿਆਨਬਾਜ਼ੀ ਕੀਤੀ ਸੀ ਤੇ ਅਸੀਂ ਇਹਦੀ ਜੀਭ ਵੱਢੀ ਆ। ਉਦੋਂ ਤੁਸੀਂ ਨਹੀਂ ਸੰਤ ਸਮਾਜ ਇਕੱਠਾ ਕੀਤਾ। 3 ਦਿਨ ਪਹਿਲਾਂ, ਅੱਜ ਤੋਂ ਆ 2-3 ਦਿਨ ਪਹਿਲਾਂ ਸਾਰਾ ਪੰਜਾਬ ਪੱਬਾ ਭਾਰ ਸੀ, ਗੰਦੇ ਪਾਣੀ ਨੂੰ ਲੈ ਕੇ, ਕਾਲੇ ਪਾਣੀਆਂ ਨੂੰ ਲੈ ਕੇ ਮੋਰਚਾ ਲੱਗਾ ਸੀ ਲੁਧਿਆਣੇ। ਕਿੰਨੀਆਂ ਸਿੱਖਾਂ ਦੀਆਂ ਦਸਤਾਰਾਂ ਲਹੀਆਂ, ਉਹ ਭਈਆਂ ਨੇ ਸਿੱਖਾਂ ਨੂੰ ਵੰਗਾਰਤਾ ਪੰਜਾਬ ਦੀ ਧਰਤੀ ਤੇ ਆ ਕੇ। 50 ਕਿਲੋਮੀਟਰ ਪੈਂਦਾ ਨਾਨਕਸਰ ਤੇ 800 ਡੇਰਾ ਤੁਹਾਡਾ, ਠਾਠਾਂ ਠੂਠਾਂ ਦੀਆਂ ਗੱਲਬਾਤ ਕਰਦੇ ਆ ਤੁਸੀਂ ਤੇ ਸੰਤ ਸਮਾਜ ਨੂੰ ਤੁਸੀਂ ਅਪੀਲ ਨਹੀਂ ਕੀਤੀ ਕਿ ਵੀ ਆਜੋ ਸੰਤ ਸਮਾਜ ਇਕੱਠਾ ਹੋ ਜੇ, ਵੀ ਕੈਂਸਰ ਹੁੰਦਾ ਬੱਚਿਆਂ ਨੂੰ, ਸੰਗਤਾਂ ਨੂੰ, ਵੀ ਸੰਗਤ ਸਾਡੀ ਹੈਗੀ ਆ ਤੇ ਆਪਾਂ ਉਹਨਾਂ ਨੂੰ ਬਚਾ ਲਈਏ। ਸੰਤ ਸਮਾਜ ਇਕੱਠਾ ਨਹੀਂ ਕੀਤਾ। ਸੰਗਤ ਜੀ, ਜੇ ਅੰਕੜੇ ਕੱਢਣੇ ਹੋਣ ਪਿੰਡਾਂ ਦੇ ਹਿਸਾਬ ਨਾਲ ਨਹੀਂ, ਜ਼ਿਲ੍ਹਿਆਂ ਦੇ ਹਿਸਾਬ ਨਾਲ ਵੇਖੀਏ ਤੇ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਰੋਜ਼ ਇੱਕ ਰੇਪ ਹੁੰਦਾ ਰੇਸ਼ੋ ਆ ਤੇ ਇੱਕ ਮੌਤ ਹੁੰਦੀ ਚਿੱਟੇ ਨਾਲ ਨੌਜਵਾਨਾਂ ਦੀ। ਤੇ ਸੰਤਾਂ ਲਈ ਤਾਂ ਸੰਗਤ ਹੁੰਦੀ ਆ। ਸੰਤ ਜੀ, ਸਾਰਾ ਪੰਜਾਬ ਤੁਹਾਡੇ ਬੱਚੇ ਆ ਤੇ ਤੁਸੀਂ ਕਦੇ ਸੰਤ ਸਮਾਜ ਦਾ ਇਕੱਠ ਨਹੀਂ ਕੀਤਾ। ਕਦੇ ਬਾਬਾ ਬਲਵੀਰ ਸਿੰਘ ਤੂੰ ਕਿਹਾ ਨਹੀਂਗਾ ਵੀ ਨਸ਼ਾ ਵੇਚਣ ਵਾਲੇ ਨੂੰ, ਰੇਪ ਕਰਨ ਵਾਲੇ ਨੂੰ ਬੰਨ੍ਹ ਕੇ ਲਿਆ ਕੇ ਅਸੀਂ ਇੱਥੇ ਸੱਟ ਲੈਂਦੇ ਆ, ਵੀ ਜਿਵੇਂ ਵੀ ਦੂਜੇ ਵਡੇਰਿਆਂ ਨੇ ਸਾਡਿਆਂ ਨੇ ਸਜ਼ਾ ਦਿੱਤੀ ਸੀਗੀ। ਤੁਹਾਨੂੰ ਇਹ ਸਾਧੂ ਚ ਇਹ ਚੰਗੇ ਹੋ ਗਏ ਜਿਨ੍ਹਾਂ ਦੇ ਉੱਤੇ ਦੋਸ਼ ਲੱਗ ਗਏ। ਨਾਲੇ ਬੀਬੀ ਵੱਲੋਂ ਲੱਗੇ ਆ, ਮੇਰੇ ਵੱਲੋਂ ਨਹੀਂ ਲਾਏ ਲੂਏ ਗਏ। ਮੈਂ ਤਾਂ ਇਹਨਾਂ ਦੇ ਸਿਸਟਮ ਤੇ ਲਾਏ ਆ ਵੀ ਤੁਹਾਡੇ ਸਿਸਟਮ 'ਚ ਇਹ ਹੋਇਆ ਤੇ ਵਿਦ ਪ੍ਰੂਫ ਲਾਏ ਆ, ਬੱਚਿਆਂ ਨੇ ਗਵਾਹੀਆਂ ਦਿੱਤੀਆਂ ਤਾਂ ਲਾਏ ਆ। ਉਹ ਪੰਜਾਬ ਦੇ ਵਿੱਚ ਰੋਜ਼ ਰੇਪ ਹੋ ਰਹੇ ਆ, ਤੀਜੇ ਦਿਨ ਬੇਅਦਬੀ ਹੋ ਰਹੀ ਆ, ਦੂਜੇ ਦਿਨ ਇੱਕ ਦਿਨ ਛੱਡ ਕੇ ਰੇਪ ਹੋ ਰਹੇ ਆ, ਕੁੜੀਆਂ ਸੇਫ ਨਹੀਂ ਹੈਗੀਆਂ। 80% ਕੁੜੀਆਂ ਵਿਆਹੀਆਂ ਹੋਈਆਂ ਨੂੰ ਧੋਖੇ ਦੇ ਕੇ ਨੌਜਵਾਨਾਂ ਨੇ ਬਾਹਰ ਉੱਠ ਗਏ ਤੇ ਉਹ ਆਪਦੇ ਪੇਕੇ ਪਿੰਡ ਦੁਖੀ ਬੈਠੀਆਂ ਬਿਨਾਂ ਤਲਾਕਾਂ ਦੇ ਵਿੱਚ। ਤੁਸੀਂ ਕਿਸੇ ਨੇ ਕਿਹਾ ਨਹੀਂ ਅਸੀਂ ਉਹਨਾਂ ਨੂੰ ਨਕੇਲ ਪਾ ਕੇ ਲੈ ਆਈਏ। ਮਹਿਰੋਂ ਵਾਲਾ ਹੀ ਤੁਹਾਨੂੰ ਚੇਤੇ ਆ ਗਿਆ ਕੱਲਾ ਵੀ ਉਹ ਦੋਖੀ ਆ ਬਈ ਪੰਥ ਦਾ, ਉਹਨੇ ਇਹਨਾਂ ਤੇ ਦੋਸ਼ ਲਾਤੇ।
ਬਹੁਤ ਮਾੜੀ ਗੱਲ ਆ। ਸੰਗਤ ਇਹ ਵਿਚਾਰੇ ਵੀ ਇਹ ਮੇਰੇ ਦੁਸ਼ਮਣ ਨਹੀਂ ਹੈ, ਮੈਂ ਤਾਂ ਇਹਨਾਂ ਨੂੰ ਆਪਦੇ ਮਗਰ ਲਾ ਲਿਆ, ਇਹ ਤਾਂ ਦੁਸ਼ਮਣ ਤੁਹਾਡੇ ਆ, ਪੰਜਾਬ ਦੇ ਆ। ਮਾੜਾ ਮੋਟਾ ਸੋਚੋ ਵੀ ਬੰਦੀ ਸਿੰਘਾਂ ਨੂੰ ਕਿੰਨਾ ਟਾਈਮ ਹੋ ਗਿਆ ਬੰਦੀ ਹੋਇਆਂ ਨੂੰ। ਆ ਡਿਬਰੂਗੜ੍ਹ ਦੇ ਵਿੱਚ ਜਿਹੜੇ ਬੰਦ ਬੈਠੇ ਆ ਉਹ ਤੁਹਾਡੇ ਹੀ ਆ, ਆਪਣੇ ਪੰਜਾਬ ਦੇ ਧੀਆਂ ਪੁੱਤ, ਆਪਣੇ ਭਰਾ ਹੀ ਆ। ਸੰਤ ਸਮਾਜ ਨਹੀਂ ਇਕੱਠਾ ਕੀਤਾ ਬਈ, ਸਰਕਾਰ ਨੂੰ ਵੰਗਾਰਿਆ ਨਹੀਂ ਹੈਗਾ। ਇੱਥੇ ਮੇਰੇ ਵਿਰੁੱਧ ਤਾਂ ਤੁਸੀਂ ਕੰਪਲੇਂਟ ਪੇਪਰ ਜਾ ਕੇ ਪੁਲਿਸ ਅਫਸਰ ਨੂੰ ਫੜਾਤਾ ਵੀ ਕਿੰਨੇ ਦਿਨਾਂ 'ਚ ਕਾਰਵਾਈ ਕਰੋਗੇ। ਪ੍ਰਸ਼ਾਸਨ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੀ ਇਹਨਾਂ ਨੇ ਕੰਪਲੇਂਟ ਦਿੱਤੀ ਹੈ, ਤੁਸੀਂ ਮੇਰੇ ਤੇ FIR ਦਰਜ ਕਰ ਦਿਓ, ਕੋਈ ਚੱਕਰ ਨਹੀਂ ਹੈਗਾ। ਮੈਂ ਇੱਕ ਗੱਲ ਦੱਸ ਦੇਵਾਂ ਵੀ ਮੈਂ 31 ਅਗਸਤ ਜਿੱਦੇ ਦਾ ਆਹ ਚਰਨ ਘਾਟ ਵਾਲਾ ਸਾਧ ਕੁੱਟਿਆ, ਉਹਦੇ ਦਾ ਮੈਂ ਘਰੇ ਨਹੀਂ ਗਿਆ। ਉਹਦੇ ਦਾ ਮੈਂ ਘਰੇ ਨਹੀਂ ਗਿਆ। ਮੈਨੂੰ ਜਦੋਂ ਇਹਨਾਂ ਬਾਰੇ ਪਤਾ ਲੱਗਾ। ਠੀਕ ਆ, ਤੁਸੀਂ ਕਮਾਲ ਕਰੀ ਜਾਂਦੇ ਆ। ਤੁਸੀਂ ਉੱਥੇ ਸਟੇਜ ਸਜਾ ਲਈ, ਤੁਸੀਂ ਸੰਤ ਸਮਾਜ ਇਕੱਠਾ ਕਰ ਲਿਆ ਵੀ ਸਾਡੇ ਤੇ ਦੋਸ਼ ਲਾ ਕੇ। ਉਹ ਦੋਸ਼ ਸੱਚੇ ਆ, ਅਖਬਾਰਾਂ ਦੀਆਂ ਖਬਰਾਂ ਚ ਉਹ ਕਟਿੰਗਾਂ ਪਈਆਂ ਸਾਡੇ ਕੋਲੇ, ਕੀ ਕੁਛ ਹੋਇਆ ਉੱਥੇ, ਉਹਦੀ ਤਾਂ ਤੁਸੀਂ ਗੱਲਬਾਤ ਨਹੀਂ ਕਰਦੇਗੇ। ਮੈਨੂੰ ਫੜਨ ਤੇ ਤੁਰ ਪਏ ਆ ਤੇ ਉੱਤੋਂ ਕਹਿੰਦੇ ਜੇ ਗੌਰਮੈਂਟ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਮਹਿਰੋਂ ਵਾਲੇ ਤੇ ਫਿਰ ਕਾਰਵਾਈ ਸਿੰਘਾਂ ਨੂੰ ਕਰਨੀ ਆਉਂਦੀ ਆ। ਤੁਸੀਂ ਆਪਦੇ ਸਿੰਘਾਂ ਤੋਂ ਕਾਰਵਾਈ ਕਰਾ ਲਓ, ਤੁਸੀਂ ਆਪਦੇ ਸਿੰਘਾਂ ਨੂੰ ਕਰਾ ਲਓ, ਸਿੰਘਾਂ ਤੋਂ ਕਰਾ ਲਓ, ਇੰਨਾ ਤਾਮ ਝਾਮ ਆ ਤੁਹਾਡੇ ਕੋਲੇ, ਸਿੰਘਾਂ ਤੋਂ ਕਾਰਵਾਈ ਕਰਾ ਲਓ। ਤੇ ਸਿੰਘਾਂ ਨੂੰ ਮੈਂ ਕਹਿਣਾ ਚਾਹੁੰਦਾ, ਮੇਰਾ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਜਿਹਨੇ ਚੜ੍ਹ ਕੇ ਆਉਣਾ ਮੇਰੇ ਤੇ ਉਹਦਾ ਹਿਸਾਬ ਕਿਤਾਬ ਜਿਹਾ ਲਾ ਕੇ ਆਇਓ, ਫੇਰ ਨਾ ਕਿਉਂ ਦੱਸਿਆ ਨਹੀਂ ਵੀ ਅਸੀਂ ਤਾਂ, ਮੈਂ ਤਾਂ ਹਰੇਕ ਨੂੰ ਇਹ ਗੱਲਬਾਤ ਕਹਿਣਾ ਵੀ ਮੈਂ ਕੁਛ ਕੁ ਪਰਿਵਾਰਾਂ ਨੇ ਤੇ ਕੁਛ ਕੁ ਆਪਦੇ ਸਰਕਲ ਦੇ ਸਿੰਘਾਂ ਨੇ ਗੱਲਬਾਤ ਕੀਤੀ ਸੀ ਬਾਬਾ ਜੀ ਵੀ ਹੁਣ ਆਪਾਂ ਇਹਨਾਂ ਦਾ ਕਲੀਅਰ ਹੋ ਗਿਆ ਵੀ ਇਹਨਾਂ ਨੇ ਇਹ ਕਰਤੂਤਾਂ ਕੀਤੀਆਂ ਤੇ ਆਪਾਂ ਇਹ ਸੋਚ ਗਏ ਵੀ ਇਹਨਾਂ ਨੂੰ ਸਜ਼ਾ ਕੀ ਦੇਣੀ ਆ, ਤੇ ਆਪਾਂ ਹੁਣ ਖਲਾਰਾ ਨਹੀਂ ਪਾਉਣਾ ਗਾ ਵੀ ਆਪਾਂ ਪੰਥ ਦੀ ਤੇ ਬਾਣੇ ਦੀ ਬੇਇੱਜ਼ਤੀ ਜੀ ਹੁੰਦੀ ਆ ਵੀ ਆਪਾਂ ਦੂਜੇ ਦਿਨ ਇਹ ਵੀਡੀਓ ਆਡੀਓ ਨਾ ਛੱਡਿਆ ਕਰੀਏ। ਤੇ ਸਾਨੂੰ ਤਾਂ 2-3 ਦਿਨਾਂ ਦੇ ਵਿੱਚ ਚਾਰ ਬੱਚਿਆਂ ਨੇ ਆਪਦੀਆਂ ਵੀਡੀਓ ਬਣਾ ਕੇ ਭੇਜਤੀਆਂ ਵੀ ਸਾਡੇ ਤਾਂ ਫਲਾਨੇ ਬਾਬੇ ਨੇ ਸਾਡੇ ਨਾਲ ਆਹ ਕੀਤਾ ਨਾਨਕਸਰ ਦੇ ਵਿੱਚ, ਜਗਰਾਉਂ ਠਾਠ ਦੇ ਵਿੱਚ। ਤੇ ਬਾਬਾ ਬਲਵੀਰ ਸਿੰਘ ਜੀ, ਤੁਹਾਡਾ ਸਤਿਕਾਰ ਆ, ਤੁਸੀਂ ਫਰਲਾ ਛੱਡਿਆ, ਨਿਹੰਗ ਸਿੰਘ ਆ ਤੁਸੀਂ, ਬਾਣਾ ਪਾਇਆ ਵਿਆ। ਬਾਬਾ ਜੀ, ਜਿਹੜਾ ਉੱਥੇ ਬੱਚਿਆਂ ਦੇ ਨਾਲ ਹੋ ਗਈ ਗੱਲਬਾਤ ਜਾਂ ਚਰਨ ਘਾਟ ਵਾਲੇ ਡੇਰੇ 'ਚ ਹੋ ਗਈ, ਉਹਦਾ ਤੁਸੀਂ ਜ਼ਿਕਰ ਨਹੀਂ ਕੀਤਾ। ਤੁਸੀਂ ਉੱਥੇ ਮਾੜਾ ਮੋਟਾ ਇਹਨਾਂ ਨੂੰ ਵੀ ਤਾਂ ਕੋਸਦੇ ਵੀ ਆਹ ਕੀ ਹੋ ਗਿਆ। ਇਦਾਂ ਗੱਲਾਂ ਬਾਤਾਂ ਨਹੀਂ ਕਰੀਦੀਆਂ ਹੁੰਦੀਆਂ। ਜੇ ਨਿਹੰਗ ਸਿੰਘ ਆ ਤੇ ਨਿਹੰਗਾ ਸਿੰਘ ਵਾਲੀ ਗੱਲਬਾਤ ਕਰਨੀ ਚਾਹੀਦੀ ਆ ਤੇ ਕਰੋ। ਤੇ ਆਪਾਂ ਤਾਂ ਕਰਾਂਗੇ, ਕੀਤੀ ਆ, ਪਹਿਲਾਂ ਵੀ ਕੀਤੀ ਸੀ, ਜਿੰਨਾ ਚਿਰ ਸਾਹ ਚੱਲਦੇ ਕਰਾਂਗੇ। ਮੈਂ ਪਹਿਲਾਂ ਵੀ ਕਿਹਾ ਸੀ ਪੁਲਿਸ ਮੇਰੇ ਤੇ ਕਾਰਵਾਈ ਕਰੇ, ਮੈਂ ਇਹਨਾਂ ਤੇ ਦੋਸ਼ ਲਾਏ ਆ, ਦੋਸ਼ ਜਿਹੜੇ ਅਖਬਾਰਾਂ 'ਚ ਆਏ ਆ ਉਹ ਸੰਗਤ ਮੂਹਰੇ ਰੱਖੇ ਆ। ਲੋਕਾਂ ਨੇ ਜਿਹੜੀਆਂ ਗੱਲਬਾਤਾਂ ਹੱਡ ਬੀਤੀਆਂ ਦੱਸੀਆਂ ਉਹ ਮੈਂ ਸੰਗਤ ਦੇ ਸਾਹਮਣੇ ਰੱਖਾਂਗਾ ਵੀ ਆਹ ਕੁਛ ਹੁੰਦਾ। ਤੇ ਇਹ ਮੇਰੇ ਤੇ ਜੇ ਇਸ ਪ੍ਰਤੀ ਕੋਈ FIR ਹੁੰਦੀ ਆ ਤੇ ਹੋ ਜੇ, ਕੋਈ ਚੱਕਰ ਨਹੀਂ, ਜਿੱਥੇ ਦੂਜੇ ਪਰਚੇ ਮੈਂ ਇਹ ਵੀ ਭੁਗਤ ਲੂੰਗਾ। ਪੁਲਿਸ ਮੈਨੂੰ ਸੱਦੂਗੀ, ਮੈਂ ਜਾਊਂਗਾ।
ਮੈਂ ਬਾਹਰ ਅੰਦਰ ਹੀ ਰਹਿੰਦਾ ਵਾਂ, ਮੈਂ ਘਰੇ ਤਾਂ ਗਿਆ ਹੀ ਨਹੀਂ, ਮੈਨੂੰ ਤਾਂ 3-4 ਮਹੀਨੇ ਹੋ ਗਏ ਮੈਂ ਜਾਂਦਾ ਨਹੀਂ, ਘਰਦਿਆਂ ਨਾਲ ਤਾਂ ਪਹਿਲਾਂ ਵੀ ਹੈ ਨਹੀਂ, ਠੀਕ ਆ। ਤੇ ਜੇ ਤੁਸੀਂ ਕਹੋਗੇ ਵੀ ਇਸ ਗੱਲ ਨੂੰ ਵਧਾਉਣਾ ਵਾ ਤੇ ਫਿਰ ਭਾਈ ਇਹਨਾਂ ਦੇ ਹੱਥ ਦੇ ਵਿੱਚ ਆ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਮੈਂ ਤਾਂ ਹੈਰਾਨ ਇਸ ਗੱਲ ਤੇ, ਓਏ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਇੰਨੀਆਂ ਬੇਅਦਬੀਆਂ ਹੋ ਗਈਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਇੰਨੀਆਂ ਬੇਅਦਬੀਆਂ ਹੋ ਗਈਆਂ, ਗੁਰੂ ਗੋਬਿੰਦ ਸਿੰਘ ਜੀ ਬਾਰੇ ਇੰਨਾ ਕੁਝ ਬੋਲ ਦਿੱਤਾ, ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ। ਕਿੰਨੀਆਂ ਮਾਵਾਂ ਦੇ ਪੁੱਤ, ਕਿੰਨੀਆਂ ਧੀਆਂ ਦੇ ਸੁਹਾਗ ਉੱਜੜ ਗਏ ਨਸ਼ੇ ਦੇ ਨਾਲ, ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ। ਕਾਲੇ ਪਾਣੀਆਂ ਦੇ ਨਾਲ ਓਏ ਸਾਰੇ ਪੰਜਾਬ ਨੂੰ ਕੈਂਸਰ ਹੋਣ ਲੱਗਾ ਵਾ, ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆਗਾ। ਤੇ ਜੇ ਇੱਕ ਡੇਰੇ ਦੀ ਸੱਚਾਈ ਬਾਹਰ ਆ ਗਈ ਤੇ ਸੰਤ ਸਮਾਜ ਇਕੱਠਾ ਕਰਕੇ ਮਹਿਰੋਂ ਵਾਲੇ ਨੂੰ ਅੱਗੇ ਨਕੇਲ ਪਾ ਕੇ ਲਿਆਉਣੀ। ਖਾਲਾ ਜੀ ਦਾ ਵਾੜਾ ਨਹੀਂ ਹੈਗਾ ਮਹਿਰੋਂ ਵਾਲੇ ਨੂੰ ਫੜ ਕੇ ਲਿਆਉਣਾ। ਬਾਬਾ ਬਲਬੀਰ ਸਿੰਘ ਜੀ, ਇਹ ਤਾਂ ਤੁਸੀਂ ਇੱਥੋਂ ਆਪਦੇ ਸਿੰਘਾਂ ਸੁੰਘਾਂ ਨੂੰ ਕਹੋ ਮਾੜੀ ਮੋਟੀ ਗੱਲਬਾਤ ਕਰਨ ਮੇਰੇ ਨਾਲ, ਚੜ੍ਹ ਕੇ ਆਉਣ ਮੇਰੇ ਤੇ, ਉਹਨਾਂ ਨੂੰ ਦੋ ਹਥਿਆਰ ਬਥੇਰੇ ਤੁਹਾਡੇ ਕੋਲ, ਉਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਉਧਰੋਂ ਕੀ ਚੱਲਦਾ। ਇਸ ਕਰਕੇ ਸੰਗਤ ਜੀ, ਸੰਗਤ ਮੈਨੂੰ ਕਵੇ ਜੁੱਤੀਆਂ ਝਾੜ ਤੇ ਮੈਂ ਜੁੱਤੀਆਂ ਝਾੜੂੰਗਾ। ਸੰਗਤ ਕਵੇ ਸਾਡੇ ਮੂਹਰੇ ਝੁਕ ਵੀ ਮਹਿਰੋਂ ਵਾਲਿਆ ਤੂੰ ਗਲਤ ਆ ਤੇ ਮੈਂ ਸੰਗਤ ਤੋਂ ਮਾਫੀ ਮੰਗੂੰਗਾ। ਤੇ ਜਿਉਂਦੇ ਜੀ ਮੇਰੇ ਤੋਂ ਜੇ ਚਿੱਟ ਕੱਪੜ ਗਏ ਤੇ ਜਾਂ ਇਹ ਸਟੇਜ ਤੇ ਬੈਠੇ ਸਾਧ ਕਹਿ ਦੇਣਗੇ ਵੀ ਮਹਿਰੋਂ ਵਾਲੇ ਦਾ ਪੋਟਾ ਪੋਟਾ ਅਸੀਂ ਵੱਢ ਦਿਆਂਗੇ ਤੇ ਮਹਿਰੋਂ ਵਾਲੇ ਤੋਂ ਮਾਫੀ ਮੰਗਾ ਲਾਂਗੇ। ਇਹ ਤੁਸੀਂ ਸੁਪਨੇ 'ਚ ਗੱਲਾਂ ਬਾਤਾਂ ਆਖਦੀਆਂ ਸੁੱਤੇ ਪਿਆਂ ਨੇ ਸਟੇਜਾਂ ਦੇ ਉੱਤੇ। ਮਹਿਰੋਂ ਵਾਲਾ ਕੋਈ ਇਹੋ ਜਿਹੀ ਸ਼ੈ ਨਹੀਂ ਹੈ ਜਿਹਤੋਂ ਤੁਸੀਂ ਸਟੇਜ ਤੇ ਬਹਿ ਕੇ ਖੜ ਕੇ ਮਾਫੀ ਮੂਫੀ ਮੰਗਵਾ ਲਓਗੇ। ਰੱਬ ਹੀ ਰਾਖਾ ਤੁਹਾਡਾ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।